Channel The RN News ਵੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸਵਾਗਤ ਕਰਦਾ ਹਾਂ। ਸਾਡੀ ਟੀਮ ਪਹੁੰਚੀ ਹੈ ਜੀ ਅੱਜ ਨਗਰ ਨਿਗਮ ਬਟਾਲਾ ਦੇ ਦਫ਼ਤਰ, ਜਿੱਥੇ ਤੁਹਾਨੂੰ ਦੱਸ ਦਈਏ ਕਿ ਪੰਜਾਬ ਸਰਕਾਰ ਵੱਲੋਂ ਜਿਹੜੀ ਮੁਹਿੰਮ ਚਲਾਈ ਗਈ ਹੈ ਕਿ ਆਪ ਦੀ ਸਰਕਾਰ ਆਪ ਦੇ ਦੁਆਰ, ਕਿਉਂਕਿ ਇਸ ਤੋਂ ਪਹਿਲਾਂ ਲੋਕ ਐਮਐਲਏ ਹੋਣ ਜਾਂ ਐਮਪੀ ਹੋਣ ਜਾਂ ਹੋਰ ਮੰਤਰੀ ਹੋਣ, ਉਹਨਾਂ ਦੇ ਘਰਾਂ ਵਿੱਚ, ਦਫ਼ਤਰਾਂ ਵਿੱਚ ਜਾਂਦੇ ਸਨ, ਲੰਬੀਆਂ ਲੰਬੀਆਂ ਕਤਾਰਾਂ ਲੱਗਦੀਆਂ ਸਨ ਜਾਂ ਦਫ਼ਤਰਾਂ ਵਿੱਚ ਖੱਜਲ ਖੁਆਰੀ ਹੁੰਦੀ ਸੀ। ਪਰ ਆਮ ਆਦਮੀ ਪਾਰਟੀ ਵੱਲੋਂ ਜਿਹੜੀ ਇੱਕ ਨਿਵੇਕਲੀ ਪਹਿਲ ਕੀਤੀ ਗਈ ਹੈ ਕਿ ਸਾਰੇ ਅਫਸਰ ਸਾਹਿਬਾਨ ਔਰ ਖੁਦ ਜੋ ਵਿਧਾਇਕ ਨੇ, ਜੋ ਮੰਤਰੀ ਨੇ, ਉਹ ਖੁਦ ਲੋਕਾਂ ਤੱਕ ਪਹੁੰਚ ਕਰਦੇ ਹਨ, ਉਹਨਾਂ ਨੂੰ ਮਿਲਦੇ ਹਨ, ਸਮੱਸਿਆਵਾਂ ਸੁਣਦੇ ਹਨ ਅਤੇ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਸਮੱਸਿਆਵਾਂ ਦੀ ਹੱਲ ਕੀਤੀ ਜਾਵੇ। ਤੋਂ ਬਟਾਲਾ ਸ਼ਹਿਰ ਤੋਂ ਲਾਈਵ ਤਸਵੀਰਾਂ ਤੁਹਾਨੂੰ ਵਿਖਾਉਣ ਜਾ ਰਹੇ ਹਾਂ, ਜਿੱਥੇ ਬਟਾਲਾ ਦੇ ਵਿਧਾਇਕ ਸਰਦਾਰ ਅਮਨਸ਼ੇਰ ਸਿੰਘ ਸ਼ੈਰੀ ਕਲਸੀ, ਜਿਹੜੇ ਕਿ ਕਮੇਟੀ ਘਰ ਦਫ਼ਤਰ ਦੇ ਵਿੱਚ ਬੈਠੇ ਹਨ ਅਤੇ ਖੁਦ ਲੋਕਾਂ ਦੀਆਂ ਪ੍ਰੋਬਲਮ ਮੁਸ਼ਕਲਾਂ ਸੁਣਦੇ ਹਨ, ਉਹਨਾਂ ਦਾ ਗੱਲਬਾਤ ਕਰਕੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਉਹ ਕੀ ਕੁਝ ਕਰਨਾ ਚਾਹੁੰਦੇ ਹਨ ਲੋਕਾਂ ਬਾਰੇ, ਲੋਕੀ ਕੀ ਕੁਝ ਸਮੱਸਿਆਵਾਂ ਲੈ ਕੇ ਉਹਨਾਂ ਤੱਕ ਆ ਰਹੇ ਹਨ। ਆਪ ਦੀ ਸਰਕਾਰ ਆਪ ਦੇ ਦੁਆਰ, ਇਸ ਦੇ ਤਹਿਤ ਅੱਜ ਬਟਾਲਾ ਤੋਂ ਜੋ ਵਿਧਾਇਕ ਨੇ ਸਰਦਾਰ ਅਮਨ ਸਿੰਘ ਸ਼ੈਰੀ ਕਲਸੀ ਦੂਸਰੀ ਵਾਰ ਕਮੇਟੀ ਘਰ ਇੱਥੇ ਬੈਠੇ ਹਨ। ਆਮ ਲੋਕਾਂ ਦੀਆਂ ਸਮੱਸਿਆਵਾਂ ਸੁਣੀਆਂ ਜਾ ਰਹੀਆਂ ਹਨ। ਆਓ ਗੱਲਬਾਤ ਕਰਕੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਕਿਸ ਤਰ੍ਹਾਂ ਦੀਆਂ ਸਮੱਸਿਆ ਸੁਣ ਰਹੇ ਆ, ਲੋਕ ਕੀ ਕੁਝ ਲੈ ਕੇ ਉਹਨਾਂ ਕੋਲ ਪਹੁੰਚ ਰਹੇ ਆ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ। ਸਭ ਤੋਂ ਪਹਿਲਾਂ ਦੱਸੋ ਤੁਸੀਂ ਕਿ ਦੂਸਰੀ ਵਾਰ ਤੁਸੀਂ ਇੱਥੇ ਆਏ ਹੋ, ਲੋਕ ਤੁਹਾਨੂੰ ਕਿੱਦਾਂ ਮਿਲਦੇ ਆ, ਕੀ ਸਮੱਸਿਆਵਾਂ ਲੈ ਕੇ ਆ ਰਹੇ?
ਦੇਖੋ ਜੀ, ਬੈਠੇ ਆ ਜੀ, ਲੋਕ ਸਿੱਧੇ ਆਉਂਦੇ ਨੇ, ਕੰਮ ਆਪਣਾ ਦੱਸਦੇ ਨੇ, ਕੋਸ਼ਿਸ਼ ਕਰੀਦੀ ਹੈ ਉਹਨਾਂ ਦੇ ਕੰਮਾਂ ਨੂੰ ਤਰਜੀਹ ਦੇ ਕੇ ਉਹਨਾਂ ਦਾ ਕੰਮ ਕਰਾਇਆ ਜੀ। ਸਾਰੇ ਅਫਸਰ ਸਾਹਿਬਾਨ ਬੈਠੇ ਨੇ। ਬਸ ਇਹੋ ਹੀ ਹੈ ਵੀ ਦੁੱਖ ਦੀ ਗੱਲ ਇਹ ਹੈ ਵੀ ਕੋਈ ਕਹਿੰਦਾ 40 ਸਾਲ ਹੋ ਗਏ ਸੜਕ ਬਣੀ ਨੂੰ, ਕੋਈ ਕਹਿੰਦਾ 35 ਸਾਲ ਹੋ ਗਏ। ਮੈਨੂੰ ਦੁੱਖ ਇਸ ਗੱਲ ਦਾ ਵਾ ਵੀ ਜੇ ਪਹਿਲੀਆਂ ਸਰਕਾਰਾਂ ਨੇ ਕੰਮ ਕੀਤਾ ਹੁੰਦਾ ਤੇ ਸ਼ਾਇਦ ਇਸ ਤਰ੍ਹਾਂ ਸਾਡੇ ਅੱਗੇ ਰਸ਼ ਨਾ ਖੜ੍ਹੇ ਹੁੰਦੇ।
ਸ਼ੈਰੀ ਕਲਸੀ ਜੀ, ਇਹ ਸਮਾਂ ਥੋੜ੍ਹਾ ਉਹ ਬਦਲਾਵ ਦਾ ਵਾ। ਪਹਿਲਾਂ ਲੋਕ ਜਾਂਦੇ ਸੀ ਲਾਈਨਾਂ ਵਿੱਚ ਲੱਗ ਕੇ ਐਮਐਲਏ ਦੇ ਰਿਹਾਇਸ਼ 'ਤੇ ਜਾਂ ਦਫ਼ਤਰਾਂ 'ਚ ਜਾ ਕੇ ਧੱਕੇ ਖਾਂਦੇ ਸੀ, ਹੋਰ ਅਫਸਰਾਂ ਕੋਲ ਖਾਂਦੇ ਸੀ। ਅੱਜ ਸਾਰਾ ਡਿਪਾਰਟਮੈਂਟ ਵੱਖ-ਵੱਖ ਤੁਸੀਂ ਇੱਥੇ ਬਿਠਾਏ ਆ, ਖੁਦ ਮਿਲ ਰਹੇ ਹੋ ਲੋਕਾਂ ਨੂੰ, ਕਿੱਦਾਂ ਲੋਕਾਂ ਦਾ ਰਿਸਪੌਂਸ ਮਿਲ ਰਿਹਾ?
ਬਹੁਤ ਵਧੀਆ ਜੀ ਰਿਸਪੌਂਸ। ਅਫਸਰ ਸਾਹਿਬਾਨ ਸਾਡੇ ਕੰਮ ਕਰ ਰਹੇ ਨੇ ਵਧੀਆ ਢੰਗ ਨਾਲ ਔਰ ਲੋਕ ਵੀ ਖੁਸ਼ ਜਾ ਰਹੇ ਨੇ। ਕੰਮ ਜਿੰਨਾ ਜਿੰਨਾ ਦਾ ਹੋਈ ਜਾਂਦਾ, ਨੈਚੁਰਲੀ ਖੁਸ਼ ਹੋਈ ਜਾਂਦੇ।
ਤੁਸੀਂ ਪਿਛਲੇ ਹਫਤੇ ਵੀ ਆਏ ਸੀ ਇੱਥੇ, ਕਾਫੀ ਵੱਡੀ ਗਿਣਤੀ 'ਚ ਲੋਕ ਤੁਹਾਨੂੰ ਮਿਲੇ, ਸਮੱਸਿਆਵਾਂ ਦੱਸੀਆਂ ਗਈਆਂ, ਕਿੰਨਾ ਕੁ ਹੱਲ ਹੋਇਆ, ਉਸ ਬਾਰੇ ਕੀ ਡਿਸਕਸ ਹੋ ਰਿਹਾ?
ਦੇਖੋ ਜੀ, ਕਾਫੀ ਹੱਲ ਹੋਏ ਨੇ, ਠੀਕ ਹੈ, ਔਰ ਜਿਹੜੇ ਕੁਝ ਰਹਿੰਦੇ ਨੇ ਉਹ ਵੀ ਹੱਲ ਹੋਣਗੇ, ਕਿਉਂਕਿ ਅੱਗੇ ਕੀ ਸੀ, ਅੱਗੇ ਲੋਕ ਜਿਹੜੇ ਸੀ ਉਹ ਆਉਂਦੇ ਸੀ, ਉਹਨਾਂ ਦੇ ਕੰਮ ਦਾ ਹੱਲ ਹੋਇਆ ਨਹੀਂ ਹੋਇਆ ਸਾਡੇ ਤੱਕ ਮੈਸੇਜ ਨਹੀਂ ਪਹੁੰਚਦਾ। ਬਟ ਹੁਣ ਵੱਡੀ ਖੁਸ਼ੀ ਦੀ ਗੱਲ ਇਹ ਹੈ ਵੀ ਜਿਹਦਾ ਕੰਮ ਨਹੀਂ ਹੋਇਆ ਉਹ ਅਗਲੇ ਹਫਤੇ ਆ ਕੇ ਸਾਨੂੰ ਦੱਸ ਦਿੰਦਾ ਵੀ ਯਾਰ ਸਾਡਾ ਕੰਮ ਨਹੀਂ ਹੋਇਆ, ਠੀਕ ਹੈ। ਉਹਦਾ ਫਿਰ ਪੁੱਛੀਦਾ ਅਫਸਰ ਸਾਹਿਬਾਨ ਨੂੰ ਵੀ ਕੀ ਕਰਨਾ, ਠੀਕ ਹੈ।
ਜਲੰਧਰ ਜਿਮਨੀ ਚੋਣ ਆਮ ਆਦਮੀ ਪਾਰਟੀ ਨੇ ਵੱਡੀ ਗਿਣਤੀ 'ਚ ਲੀਡ ਲੈ ਕੇ ਜਿੱਤੀ ਹੈ, ਅਗਲੀਆਂ ਜਿਮਨੀ ਚੋਣਾਂ ਆ ਰਹੀਆਂ, ਕੀ ਕਹਿਣਾ ਚਾਹੁੰਦੇ ਹੋ? ਲੋਕਾਂ ਨੇ ਰਿਸਪੌਂਸ ਦਿੱਤਾ ਹੈ, ਪੰਜਾਬ ਦੀ ਰਾਜਨੀਤੀ ਨੂੰ ਲੈ ਕੇ ਲੋਕਾਂ ਦਾ ਵਿਊ ਵੱਖਰਾ ਹੈ, ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ, ਅਗਲੀਆਂ ਜਿਮਨੀ ਚੋਣਾਂ ਵੀ ਆ ਰਹੀਆਂ?
ਬਿਲਕੁਲ ਜੀ, ਲੋਕ ਤਿਆਰ ਨੇ ਜੀ। ਜਿਹੜੀਆਂ ਪਹਿਲੀਆਂ ਇਲੈਕਸ਼ਨਾਂ ਲੜੀਆਂ ਸੀ ਉਹ ਐਮਪੀ ਦੀਆਂ ਸੀ, ਬਟ ਇਹ ਪਹਿਲੀ ਇਲੈਕਸ਼ਨ ਹੋਈ ਹੈ ਜਿਹੜੀ ਸਟੇਟ ਦੀ ਹੈ। ਪਰ ਸਟੇਟ ਦੀ ਇਲੈਕਸ਼ਨ ਦੇ ਵਿੱਚ ਪੰਜਾਬ ਦੇ ਲੋਕਾਂ ਨੇ ਆਪਣਾ ਟੇਸਟ ਦੱਸਤਾ ਵਾ ਵੀ ਆਪਾਂ ਜਿੱਥੇ ਹੈਗੇ ਆ, ਭਗਵੰਤ ਮਾਨ ਜੀ ਦੀ ਸਰਕਾਰ ਦੇ ਹੇਠ ਖੁਸ਼ ਆ, ਕੰਮ ਕਰ ਰਹੇ ਆ ਔਰ ਉਹਦਾ ਵਧੀਆ ਆਪਾਂ ਜਿਹੜਾ ਮੈਂ ਕਹਿ ਸਕਦਾ ਵੀ ਉਹਦਾ ਨਤੀਜਾ ਜਿਹੜਾ ਬਾਖੂਬ ਜਿਹੜਾ ਮਿਲੂਗਾ।
ਤੇ ਇਹ ਸੀ ਜੀ ਬਟਾਲਾ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਸਰਦਾਰ ਅਮਰਸੇਰ ਸਿੰਘ ਸ਼ੈਰੀ ਕਲਸੀ, ਜਿਹੜੇ ਖੁਦ ਲੋਕਾਂ ਤੱਕ ਪਹੁੰਚ ਕਰਕੇ ਉਹਨਾਂ ਦੀਆਂ ਮੁਸ਼ਕਲਾਂ ਸੁਣਦੇ ਹੈ। ਉਹਨਾਂ ਦਾ ਕਹਿਣਾ ਹੈ ਕਿ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ ਜਾ ਰਹੀਆਂ ਹਨ ਅਤੇ ਉਹਨਾਂ ਦਾ ਹੱਲ ਕੀਤਾ ਜਾ ਰਿਹਾ ਹੈ। ਵੇਖਦੇ ਰਹੋ ਚੈਨਲ The RN News.